ਨਿਊ ਚੰਡੀਗੜ੍ਹ ਚ ਓਪਸ ਵਨ ਦੇ ਸੈਂਪਲ ਫਲੈਟ ਦਾ ਟੂਰ ਕਰਨ ਲੱਗੇ ਹਾਂ।
ਆਹ ਦੋਨੋਂ ਪ੍ਰਾਈਵੇਟ ਐਲੀਵੇਟਰਸ ਤੁਹਾਡੇ ਫਲੈਟ ਦੇ ਅੰਦਰ ਖੁੱਲਦੀਆਂ ਨੇ। ਤੁਹਾਡੇ ਗੁਆਂਢੀ ਨੂੰ ਵੀ ਨਹੀਂ ਪਤਾ ਚੱਲੇਗਾ ਕਿ ਕੌਣ ਤੁਹਾਡੇ ਘਰੇ ਆਇਆ। ਕੰਪਲੀਟ ਪ੍ਰਾਈਵੇਸੀ ਦਾ ਖਿਆਲ ਰੱਖਿਆ ਗਿਆ।
ਹਰ ਬੈੱਡਰੂਮ ਦੇ ਵਿੱਚ ਇਹ ਆਟੋਮੇਸ਼ਨ ਅਸੀਂ ਦਿੱਤੀ ਹੈ। ਹਰ ਬੈੱਡਰੂਮ ਤੋਂ ਹਿਲਸ ਵਿਊ ਹੈ। ਇੱਥੋਂ ਹੀ ਤੁਹਾਡੀਆਂ lights control ਹੋ ਰਹੀਆਂ, ਲਾਈਟਸ ਹੀ ਕੰਟਰੋਲ ਹੋ ਰਹੀਆਂ।
and lighting also, light ਸਾਰੀ ਕੰਟਰੋਲ
ਕਿਹੜੇ ਮੂਡ ਦੀ ਲਾਈਟ ਜਗਾਣੀ ਹੈ ਤੁਸੀਂ? ਪ੍ਰੀਮੀਅਮ ਚਾਰ ਸਾਲ ਬਾਅਦ ਪ੍ਰੀਮੀਅਮ ਨਹੀਂ ਰਹੇਗਾ, ਆਊਟਡੇਟਡ ਹੋ ਜਾਏਗਾ।
ਜੀ।
ਲਗਜ਼ਰੀ ਜਿਹੜੀ ਅੱਜ ਲਗਜ਼ਰੀ ਹੈ, ਉਹ ਚਾਰ ਸਾਲ ਬਾਅਦ ਵੀ ਪ੍ਰੀਮੀਅਮ ਹੋ ਜਾਏਗੀ। ਐਂਟਰ ਕੀਤੇ ਹੋ ਤੇ ਤੁਹਾਨੂੰ ਐਂਟਰ ਕਰਦਿਆਂ ਹੀ ਸਾਹਮਣੇ ਹਿਲਸ ਵਿਊ ਆ ਰਿਹਾ। ਜੇਕਰ ਤੁਸੀਂ ਇਹਦੀ ਬਾਲਕਨੀ ਦੇਖੋਗੇ, ਗਿਆਰਾਂ ਸੌ ਪੰਜਾਹ ਫੁੱਟ ਦੀ ਰਨਿੰਗ ਰੈਪ ਰਾਊਂਡ ਬਾਲਕਨੀ ਹੈ। ਡਾਈਨਿੰਗ ਦੇ ਉੱਤੇ ਸ਼ੈਂਡਲੇ ਲੱਗਣ, ਇਹ ਐਚ ਬੀ ਏ ਨੇ ਡਿਜ਼ਾਈਨ ਕੀਤਾ ਸੀਗਾ। ਸਭ ਦੇਖੋ।
ਇਹ ਮਾਰਬਲ ਅਸੀਂ ਫਾਈਵ ਸਟਾਰਸ 'ਚ ਅਕਸਰ ਦੇਖਦੇ ਹਾਂ।
ਹਾਂਜੀ, this is not an additional sink, ਇਹ ਸਿੰਗਲ ਪੀਸ ਹੈ, ਇਹਦੀ ਇੱਥੇ ਕਟਿੰਗ ਹੋਈ ਹੈ ਜੀ।
ਇਹ ਸਿੰਗਲ ਪੀਸ ਹੈ, ਸਿੰਗਲ ਪੀਸ ਦੀ
ਘਰ ਤੇ ਤੁਹਾਡਾ ਉੱਦਾਂ ਦਾ ਹੋਣਾ ਚਾਹੀਦਾ। ਤੁਸੀਂ ਜਿਹੜੇ ਮਰਜ਼ੀ ਫਾਈਵ ਸਟਾਰ ਚੱਲ ਜਾਓ, ਤੁਹਾਨੂੰ ਉੱਥੇ ਫਾਈਵ ਸਟਾਰ 'ਚ ਕੁਛ ਨਾ ਕੁਛ ਕੀੜੇ ਪਾਉਣ ਨੂੰ ਹੋਵੇ। ਇਹ ਤੋਂ ਵਧੀਆ ਤਾਂ ਮੇਰੇ ਘਰੇ ਫੈਸਿਲਿਟੀ ਹੈ।
ਮੇਰੇ ਘਰ 'ਚ ਹੈ।
ਉਹ ਸਟੇਟਮੈਂਟ ਹੈ, ਉਹ ਸਟੇਟਮੈਂਟ ਹੈ ਓਪਸ ਵਨ।
ਇਹ ਹੈ ਸੱਤ ਸਟਾਰ ਪੰਜ ਸਟਾਰ ਦੀ ਫੀਲ ਹੈ। ਤੁਸੀਂ ਨਾਰਮਲੀ ਹੋਟਲਸ 'ਚ ਇਹ ਫੀਚਰ ਹੁੰਦਾ ਹੈ ਕਿ ਅਸੀਂ ਬੈੱਡ ਤੇ ਬੈਠੇ ਬੈਠੇ ਹੀ ਸੌਣ ਤੋਂ ਪਹਿਲਾਂ ਬੰਦ ਕਰਨੇ ਹੁੰਦੇ ਆ ਕਰਟਨਸ, ਤਾਂ ਅਸੀਂ ਉੱਥੋਂ ਕਰਦੇ ਹਾਂ
ਆਪਣੇ ਉੱਤੋਂ ਕਰੋ। It's absolutely ultra luxurious, not expensive.
ਜੀ। New Chandigarh ਚ ਓਪਸ ਵਨ ਦੇ ਸੈਂਪਲ ਫਲੈਟ ਦਾ ਟੂਰ ਕਰਨ ਲੱਗੇ ਹਾਂ। ਆਓ ਮੇਰੇ ਨਾਲ ਮਿਲਦੇ ਹਾਂ ਮਿਸਟਰ ਗੁਰਿੰਦਰ ਭੱਟੀ ਹੋਣਾ ਨੂੰ, ਜਿਨ੍ਹਾਂ ਨੇ ਅਲਟਰਾ ਲਗਜ਼ਰੀ ਲਿਵਿੰਗ ਇੰਟਰੋਡਿਊਸ ਕੀਤੀ ਤੇ ਪੰਜਾਬ 'ਚ ਪਹਿਲੀ ਵਾਰੀ ਇਸ ਲੈਵਲ ਦੀਆਂ ਫੈਸਿਲਿਟੀਆਂ ਲੈ ਕੇ ਆਏ ਆ। ਆਓ ਦੇਖਦੇ ਹਾਂ। ਭੱਟੀ ਸਾਹਿਬ,
Hello ਜੀ, how are you?
ਬਹੁਤ ਵਧੀਆ, ਤੁਸੀਂ ਠੀਕ ਹੋ?
ਕਿੱਦਾਂ ਭਾਜੀ, ਠੀਕ ਠਾਕ ਹੋ? ਵਧੀਆ ਵਧੀਆ ਵਧੀਆ।
ਮੈਂ ਸੁਣਿਆ ਕਿ ਬਹੁਤ ਸ਼ਾਨਦਾਰ ਅਲਟਰਾ ਲਗਜ਼ਰੀ ਹੈ, ਅੱਜ ਦੇਖਦੇ ਹਾਂ ਅਲਟਰਾ ਲਗਜ਼ਰੀ ਤੁਹਾਡੀ
ਦੇਖੋ ਜੀ, ਇਹ ਤੇ ਮੈਂ ਪਿਛਲੇ ਛੇ ਮਹੀਨੇ ਪਹਿਲੇ ਵੀ ਤੁਹਾਨੂੰ ਵਿਖਾਈ ਸੀ, ਬਟ ਉਹ ਕਾਗਜ਼ਾਂ 'ਚ ਸੀਗੀ। ਅੱਜ ਤੁਸੀਂ ਰੀਅਲ ਟਾਈਮ ਫੀਲ ਕਰ ਸਕਦੇ ਹੋ। ਮੈਂ ਤੁਹਾਨੂੰ ਕਿਹਾ ਛੇ ਮਹੀਨੇ ਦੇ ਦਿਓ, ਜੋ ਕਹਿ ਰਿਹਾ ਉਹ ਚੀਜ਼ ਬਣਾ ਕੇ ਦਿਖਾਵਾਂਗਾ। ਹੁਣ ਉਹ ਬ੍ਰੋਸ਼ਰ ਚੁੱਕ ਲਓ ਜਿਹੜਾ ਛੇ ਮਹੀਨੇ ਪਹਿਲੇ ਦਿਖਾਇਆ ਸੀ, ਤੇ ਹੁਣ ਸਾਰੀ ਚੀਜ਼ ਨਾਲ ਮੈਚ ਕਰਨੀ ਸ਼ੁਰੂ ਕਰ ਦਿਓ। ਇਹ ਤੁਹਾਡੀ ਮੇਨ ਐਂਟਰੈਂਸ ਆ ਗਈ, ਇਹ ਤੁਹਾਡਾ ਲਿਵਿੰਗ ਏਰੀਆ ਆ ਗਿਆ।
ਜੀ।
ਹੁਣ ਨਾਓ ਦ ਕਨਸੈਪਟ is, ਮੇਰੇ ਲਈ ਰਹਿਣ ਦਾ ਕਨਸੈਪਟ ਹੁੰਦਾ ਸਕੂਨ।
ਹੂੰ
ਘਰ ਉਹ ਚੀਜ਼ ਹੈ, ਘਰ ਉਹ ਜਗ੍ਹਾ ਕਿ ਜਦੋਂ ਇਨਸਾਨ ਥੱਕਿਆ ਟੁੱਟਿਆ ਘਰੇ ਆਉਂਦਾ, ਉਹਨੂੰ ਘਰੇ ਸਕੂਨ ਚਾਹੀਦਾ ਹੁੰਦਾ।
ਮਕਾਨ ਤੋਂ ਘਰ ਉੱਥੇ ਰਹਿਣ ਵਾਲੇ ਬਣਾਉਂਦੇ ਆ, ਬਟ ਜਦੋਂ ਕਈ ਵਾਰ ਤੁਸੀਂ ਬਣ ਗਿਆ ਮਕਾਨ, ਬਣ ਗਿਆ ਘਰ, ਬਣ ਗਿਆ ਘਰ ਤੋਂ ਬਾਅਦ ਇੱਕ ਉਹ ਜਿਹੜੀ ਸਕੂਨ ਵਾਲੀ ਫੀਲਿੰਗ ਹੈ, ਤੁਹਾਡਾ ਔਰਾ ਵੀ ਬਣਾਉਂਦੀ ਹੈ। ਸੋ ਹੁਣ ਇਹਦੇ ਵਿੱਚ ਹਰ ਇੱਕ ਕਾਰਨਰ ਨੂੰ ਜੇਕਰ ਤੁਸੀਂ ਧਿਆਨ ਨਾਲ ਦੇਖੋ, ਹਰ ਇੱਕ ਕਾਰਨਰ ਦੇ ਵਿੱਚ ਇੱਕ ਥਾਟ ਦਿੱਤਾ ਗਿਆ।
ਹੂੰ
This the living area. ਹੁਣ ਲਿਵਿੰਗ ਏਰੀਆ 'ਚ ਮੈਂ ਬੈਠਾ, ਰਾਈਟ ਹੈਂਡ ਸਾਈਡ ਦੇ ਉੱਤੇ ਮੈਨੂੰ ਹਿਲਸ ਵਿਊ ਹੈ, ਸਨਲਾਈਟ ਮੇਰੇ ਕੰਪਲੀਟ ਹੈ, ਐਂਡ ਜਦੋਂ ਮੈਂ ਤੁਸੀਂ ਐਂਟਰ ਕੀਤੇ ਹੋ ਤੇ ਤੁਹਾਨੂੰ ਐਂਟਰ ਕਰਦਿਆਂ ਹੀ ਸਾਹਮਣੇ ਹਿਲਸ ਵਿਊ ਆ ਰਿਹਾ।
ਜੀ।
Then ਆ ਗਿਆ, ਮੈਨੂੰ ਕੁਝ ਓਪਨ ਏਅਰ 'ਚ ਜਾਣਾ ਹੈ ਜਾਂ ਮੈਨੂੰ ਘਰੇ ਪਾਰਟੀ ਕਰਨੀ ਹੈ, ਮੈਂ ਬਾਹਰ ਨਹੀਂ ਪਾਰਟੀ ਕਰਨੀ ਚਾਹੁੰਦਾ। ਜੇਕਰ ਤੁਸੀਂ ਇਹਦੀ ਬਾਲਕਨੀ ਦੇਖੋਗੇ, ਗਿਆਰਾਂ ਸੌ ਪੰਜਾਹ ਫੁੱਟ ਦੀ ਰਨਿੰਗ ਰੈਪ ਅਰਾਊਂਡ ਬਾਲਕਨੀ ਹੈ।
ਅਮੇਜ਼ਿੰਗ। ਪੰਜਾਹ ਸੌ ਬੰਦੇ ਦੀ ਹਾਊਸ ਪਾਰਟੀ ਕਰਨੀ ਹੈ ਤਾਂ ਕਰ ਸਕਦਾ ਬੰਦਾ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ, ਬੜੇ ਪਿਆਰ।
ਐਂਡ this is beauty. ਇਹ ਇੱਥੇ ਲੈਂਡਸਕੇਪਿੰਗ।
ਇਹ ਸਾਰੀ ਲੈਂਡਸਕੇਪਿੰਗ ਆ ਜਾਣੀ ਹੈ ਇੱਥੇ। ਇਹ ਸਾਰੀ ਲੈਂਡ ਸ਼ੋ ਹੋਮ ਬਣਾਈਦਾ, ਬਟ ਸ਼ੋ ਹੋਮ 'ਚ ਮੈਂ ਨਾਰਮਲੀ ਚੀਜ਼ਾਂ ਕੀ ਚੀਜ਼ਾਂ ਕੀ ਦੇਖਦਾ ਕਿ ਵੀ ਸਾਹਮਣੇ ਕੰਸਟਰਕਸ਼ਨ ਚੱਲ ਰਹੀ ਹੁੰਦੀ ਹੈ, ਤਾਂ ਉਹਦੇ 'ਚ ਇਹ ਹੈ ਕਿ ਵੀ ਲੈਂਡਸਕੇਪਿੰਗ ਕਿੱਦਾਂ ਦੀ ਹੋਏਗੀ, ਮੈਨੂੰ ਫੀਲ ਕਿੱਦਾਂ ਦਾ ਆਏਗਾ। ਸੋ ਅਸੀਂ ਲੈਂਡਸਕੇਪਿੰਗ ਦਾ ਵੀ ਇੱਕ ਔਰਾ ਕ੍ਰੀਏਟ ਕਰਤਾ ਇੱਥੇ ਕਿ ਵਿਊ ਕਿੱਦਾਂ ਦਾ ਰਹੇਗਾ।
ਹੂੰ ਔਰ ਅੱਜ ਨਾ ਮੀਂਹ ਪੈ ਰਿਹਾ ਜਦੋਂ ਅਸੀਂ ਸ਼ੂਟ ਕਰ ਰਹੇ ਹਾਂ।
ਹਾਂ,
ਸ਼ਿਵਾਲਿਕ ਦੀਆਂ ਪਹਾੜੀਆਂ ਇੱਥੋਂ ਮੈਨੂੰ ਨਜ਼ਰ ਆ ਰਹੀਆਂ ਔਰ ਬੱਦਲਾਂ ਦੇ ਵਿੱਚ ਪੰਜਾਬ ਦਾ ਇਹ ਆਪਾਂ ਅਕਸਰ ਕਹਿੰਦੇ ਆ ਚੰਡੀਗੜ੍ਹ ਔਰ ਪੰਜਾਬ, ਇਹ ਜਿਹੜਾ ਪੰਜਾਬ ਹੈ ਇਹ ਬਹੁਤ ਖੂਬਸੂਰਤ ਹੈ ਇਹ ਏਰੀਆ ਹੀ।
ਪਹਾੜੀਆਂ ਬਹੁਤ ਵਿਜ਼ੀਬਲ ਸੀਗੀਆਂ ਸਵੇਰੇ। ਹਾਂ, ਬਹੁਤ ਬਿਊਟੀਫੁਲ ਸੀਗਾ। ਹਾਂ ਜੀ। ਕਹਿੰਦੇ ਮੈਨੂੰ ਨਾ ਕਿਸੇ ਨੇ ਗੱਲ ਕਹੀ, ਕਹਿੰਦਾ ਕੁੜੀ ਵਹਾਣ ਵਾਲੀ ਹੋਰ ਤੇ ਵਿਆਹਣ ਵਾਲੀ ਹੋਰ। ਮੈਂ ਯਾਰ ਇਹਦਾ ਕੀ ਮਤਲਬ ਹੈ?
ਹਾਂ।
ਕਹਿੰਦਾ ਉਹ ਅੱਜ ਕੱਲ੍ਹ ਰੀਲਾਂ ਰੂਲਾਂ ਬਥੇਰੀਆਂ ਚੱਲਦੀਆਂ ਨਾ, ਤੇ ਉਹ ਰੀਲਾਂ ਦੇ ਵਿੱਚ ਜੋ ਚੀਜ਼ ਦੇਖੀ ਦੀ ਹੈ, ਜੋ ਰੀਅਲ 'ਚ ਦੇਖੀ ਦੀ, ਉਹ ਬੜਾ ਫਰਕ ਹੁੰਦਾ ਹੈ। ਯਾਰ ਗੱਲ ਤੇਰੀ ਠੀਕ ਹੈ, ਕਹਿਣਾ ਕੀ ਚਾਹ ਰਿਹਾ? ਕਹਿੰਦਾ ਭਾਜੀ ਜਿਹੜੀ ਚੀਜ਼ ਬਰੋਸ਼ਰ 'ਚ ਹੁੰਦੀ ਹੈ ਨਾ, ਉਹ ਬਰੋਸ਼ਰ 'ਚ ਕੁਛ ਹੋਰ ਹੁੰਦੀ ਹੈ ਤੇ ਰੀਅਲ 'ਚ ਕੁਛ ਹੋਰ ਹੁੰਦੀ ਹੈ। ਇਹ ਗੱਲ ਮੇਰੇ ਇੱਕ ਬਹੁਤ ਖਾਸ ਦੋਸਤ ਨੇ ਕਹੀ ਜਦੋਂ ਮੈਂ ਇਹਨੂੰ ਪਹਿਲੀ ਵਾਰੀ ਲਾਂਚ ਕੀਤਾ ਸੀ ਤੇ ਉਹਨੂੰ ਮੈਂ ਵਿਖਾਇਆ ਸੀ ਬਰੋਸ਼ਰ। ਕਹਿੰਦਾ ਮੈਂ ਉਦੋਂ ਸਾਈਨ ਆਫ ਕਰਾਂਗਾ ਜਿੱਦਣ ਤੁਸੀਂ ਸੈਂਪਲ ਬਣਾ ਦੋਗੇ। ਅੱਜ ਉਹ ਸੈਂਪਲ ਦੇਖਣ ਲਈ ਆਇਆ ਤੇ ਉਹ ਇਹ ਗੱਲ ਕਹਿ ਕੇ ਗਿਆ ਤੇ ਮੈਨੂੰ ਰਿਅਲਾਈਜ਼ ਹੋਇਆ ਕਿ ਹਾਂ ਯਾਰ, ਜੋ ਬਰੋਸ਼ਰ 'ਚ ਕਿਹਾ ਸੀ ਐਕਚੁਅਲ 'ਚ ਉਹੀ ਚੀਜ਼ ਡਿਲੀਵਰ ਹੈ।
ਹੂੰ
ਉਹਨੇ ਮੈਨੂੰ ਪ੍ਰੈਜ਼ੈਂਟ ਕਰਾਇਆ, ਕਹਿੰਦਾ ਆਹ ਜਿਹੜੀ ਡਾਈਨਿੰਗ ਦੇ ਉੱਤੇ ਸ਼ੈਂਡਲੇ ਲੱਗਣ, ਇਹ ਐਚ ਬੀ ਏ ਨੇ ਡਿਜ਼ਾਈਨ ਕੀਤਾ ਸੀਗਾ ਐਂਡ ਇਹਦੇ ਪਿੱਛੇ ਇੱਕ ਬਹੁਤ ਡੀਟੇਲਿੰਗ ਹੈ। ਲਾਈਟਿੰਗ ਇੱਕ ਉਹ ਚੀਜ਼ ਹੈ, ਕਿਹੜੇ ਮੂਡ ਤੇ ਕਿਹੜੀ ਜਗ੍ਹਾ ਤੇ ਕੀ ਲਾਈਟਿੰਗ ਹੋਣੀ ਚਾਹੀਦੀ ਹੈ, ਇੱਕ ਬਹੁਤ ਵੱਡਾ ਤੁਹਾਡੇ ਮੈਂਟਲ ਸਟੇਟ ਨੂੰ ਇਫੈਕਟ ਕਰਦੀ ਹੈ।
ਹੂੰ ਜੀ ਹੂੰ
ਸੋ ਇਹ ਜਿੰਨੀ ਵੀ ਡੀਟੇਲਿੰਗ ਤੁਸੀਂ ਦੇਖ ਰਹੇ ਹੋ, ਫਰੋਮ ਕਿਚਨ, ਕਿਚਨ ਦਾ ਮਾਰਬਲ, ਤੁਸੀਂ ਉਹ ਸਾਹਮਣੇ ਅਸੀਂ ਸਪਾਈਸ ਕਿਚਨ ਨਾਲ ਬਣਾਈ ਹੈ, ਠੀਕ ਹੈ ਜੀ।
ਜੀ।
ਇੱਧਰ ਵਾਲੇ ਬੰਨੇ ਤੁਹਾਡੀ ਡਰਾਈ ਕਿਚਨ ਹੈ। ਸੋ ਦੋ ਕਿਚਨਸ ਅਸੀਂ ਦਿੱਤੀਆਂ। ਕਿਚਨ ਦੇ ਨਾਲ ਹੀ ਪਿੱਛੇ ਸਰਵੈਂਟ ਰੂਮ ਦਿੱਤਾ, ਸਰਵੈਂਟ ਰੂਮ ਦਾ ਐਂਟਰੀ ਹੀ ਬਾਹਰੋਂ ਹੈ, ਠੀਕ ਹੈ।
ਹੂੰ
ਜੇਕਰ ਅਸੀਂ ਇੱਧਰ ਗੱਲ ਕਰੀਏ ਪੂਜਾ ਰੂਮ ਦੀ, ਆਹ ਪੂਜਾ ਰੂਮ ਹੈ ਜੀ।
ਬਿਊਟੀਫੁਲ।
This is master one. ਹੁਣ when I say master one, ਦੋ ਮਾਸਟਰ ਬੈਡਰੂਮ ਹੈ ਸਾਡੇ ਕੋਲ ਇੱਥੇ, ਠੀਕ ਹੈ।
ਜੀ।
ਹੁਣ ਇਹਦੇ 'ਚ ਆ ਗਿਆ ਸੀਗਾ ਟੀਵੀ। ਨਾਰਮਲੀ ਤੁਸੀਂ ਐਲਈਡੀਜ਼ ਦੇਖਦੇ ਹੋ, ਅਲੱਗ ਨਜ਼ਰ ਆਉਂਦੀ ਹੈ।
ਹੂੰ ਜੀ।
ਸੋ ਜਿਸ ਤਰੀਕੇ ਦੀ ਡਿਜ਼ਾਈਨਿੰਗ ਹੈ, ਅਸੀਂ ਐਲਈਡੀ ਨੂੰ ਉਹਦੇ ਅੰਦਰ ਹੀ ਡਿਜ਼ਾਈਨ ਕਰਾਇਆ, ਕਾਰਵਡ ਹੈ।
ਕਾਰਵਡ ਹੈ ਉਹਦੇ ਵਿੱਚ।
ਐਂਡ ਇਹਦੇ ਵਿੱਚ ਹੈ ਕਿ ਵੀ ਇਹ ਦੇਖ ਕਰਕੇ ਕਹਿੰਦਾ ਯਾਰ ਇਹ ਸੀਨਰੀ ਲੱਗੀ, ਨਹੀਂ ਨਹੀਂ ਨਹੀਂ, ਇਹ ਟੀਵੀ ਹੈ। ਇਹ ਆ ਗਿਆ area walk-in closet, and walk-in closet ਦੇ ਨਾਲ ਹਿਊਜ ਵਾਸ਼ਰੂਮ। ਇਹ ਮੈਂ ਬਾਹਰ ਕਨਸੈਪਟ ਦੇਖਿਆ।
ਇਹ ਮਾਰਬਲ ਅਸੀਂ ਫਾਈਵ ਸਟਾਰਸ 'ਚ ਅਕਸਰ ਦੇਖਦੇ ਹਾਂ, ਹਾਇਤ ਜਾਂ ਵੱਡੇ ਬ੍ਰਾਂਡਸ ਦੇ ਵਿੱਚ ਅਸੀਂ ਇਹ ਮਾਰਬਲ ਦੇਖਦੇ ਹਾਂ।
ਹਾਂਜੀ, ਇਹ ਉੱਥੋਂ ਹੀ ਕਰ ਹੈ, ਕਰੈਕਟ। ਹੁਣ ਇਹਦੇ ਵਿੱਚ ਕੀ ਹੈ, ਐਚ ਬੀ ਏ ਨੇ ਡਿਜ਼ਾਈਨ ਕੀਤਾ, ਜਿਹੜਾ ਮੈਂ ਹਮੇਸ਼ਾ ਆਰਕੀਟੈਕਟਸ ਨਾਲ ਗੱਲ ਕੀਤੀ ਹੈ।
ਜੀ।
ਇਹ 'ਚ ਕੁਝ ਅਲੱਗ ਨਹੀਂ ਆ ਕਰਕੇ ਇੱਥੇ ਇਹ ਚੀਜ਼ ਲੱਗੀ, ਇਹਨੂੰ ਇੱਥੇ ਕਟਿੰਗ ਕੀਤਾ ਗਿਆ ਹੈ।
ਅੱਛਾ,
This is not an additional sink,
ਇਹ ਸਿੰਗਲ ਪੀਸ ਹੈ,
ਇਹ ਸਿੰਗਲ ਪੀਸ ਹੈ, ਇਹਦੀ ਇੱਥੇ ਕਟਿੰਗ ਹੋਈ ਹੈ ਜੀ।
ਸਿੰਗਲ ਪੀਸ ਦੀ।
ਔਰ ਇਹੀ ਚੀਜ਼ ਮੈਨੂੰ ਹੈ ਹੀ ਔਰ ਸ਼ੀ ਬਹੁਤ ਘੱਟ ਕਨਸੈਪਟ ਹੈ। This is ultra luxury
ਮੈਂ ਐਂਟਰ ਕਰਦੇ ਹੀ ਨਾ ਮੈਨੂੰ ਆਪਾਂ ਇੱਕ ਹੋਟਲ 'ਚ ਸੀਗੇ ਕਰਾਊਨ, ਹਾਂ, ਔਰ ਇੱਕ ਲੈਂਗਮ ਹੈ ਉਹਦੇ ਉੱਥੇ ਹੀ ਹੋਟਲ, ਮੈਨੂੰ ਲੈਂਗਮ ਦੀ ਫੀਲ ਆ ਰਹੀ ਸੀ ਜਦੋਂ ਮੈਂ ਦੇਖਿਆ ਕਿ ਥੋੜਾ ਬਹੁਤ ਕਰਾਊਨ ਤੇ ਥੋੜਾ ਬਹੁਤ ਲੈਂਗਮ।
Melbourne. ਮੱਕੜ ਭਾਜੀ, ਮੈਂ ਇੰਟਰਵਿਊ 'ਚ ਵੀ ਕਿਹਾ ਸੀ ਕਿ ਜਦੋਂ ਇਹਨੂੰ ਡਿਜ਼ਾਈਨ ਕਰ ਰਹੇ ਸੀ ਨਾ, it's not a project for us. Architects irritate ਹੋਏ ਸੀ ਕਿ ਪਸੰਦ ਨਹੀਂ ਆ ਰਿਹਾ, ਕਿ ਉਹ ਚੀਜ਼ ਬਣਾਓ। ਮੈਂ ਉਦੋਂ ਤੱਕ ਸਾਈਨ ਆਫ ਨਹੀਂ ਕਰੂੰਗਾ ਜਦ ਤੱਕ ਮੈਨੂੰ ਇਹ ਯਕੀਨ ਨਹੀਂ ਹੋ ਜਾਏਗਾ ਕਿ ਮੈਂ ਆਪ ਇੱਥੇ ਵੀਹ ਸਾਲ ਰਹਿ ਸਕਦਾ।
ਹੂੰ
ਨਾਓ ਅਸੀਂ ਜਿੱਦਾਂ ਦੇ ਹੋਟਲਸ ਦੇ ਵਿੱਚ ਰਹਿੰਦੇ ਹਾਂ, ਚੀਜ਼ ਘਰ ਤੇ ਤੁਹਾਡਾ ਉਹ ਹੁਣ ਉੱਦਾਂ ਘਰ ਤੇ ਤੁਹਾਡਾ ਉੱਦਾਂ ਦਾ ਹੋਣਾ ਚਾਹੀਦਾ। ਤੁਸੀਂ ਜਿਹੜੇ ਮਰਜ਼ੀ ਫਾਈਵ ਸਟਾਰ ਚੱਲ ਜਾਓ, ਤੁਹਾਨੂੰ ਉੱਥੇ ਫਾਈਵ ਸਟਾਰ 'ਚ ਕੁਛ ਨਾ ਕੁਛ ਕੀੜੇ ਪਾਉਣ ਨੂੰ ਹੋਵੇ। ਇਹ ਤੋਂ ਵਧੀਆ ਤਾਂ ਮੇਰੇ ਘਰੇ ਫੈਸਿਲਿਟੀ ਹੈ।
ਮੇਰੇ ਘਰ 'ਚ ਹੈ ਇਹ ਹੈ।
ਉਹ ਸਟੇਟਮੈਂਟ ਹੈ, ਉਹ ਸਟੇਟਮੈਂਟ ਹੈ Opus one.
This is ultra luxury. ਔਰ ਮੈਂ ਇਹ ਨੋਟ ਕਰ ਰਿਹਾ ਸੀ, ਇਹ ਨਾਰਮਲੀ ਇੱਥੇ ਵੁੱਡ ਹੁੰਦੀ ਹੈ ਜਦੋਂ ਅਸੀਂ ਡਰਾਅਰਸ ਖੋਲਦੇ ਹਾਂ, this is also marble, ਇਹ ਵੀ ਮਾਰਬਲ ਹੈ।
Yes yes correct. ਇਹਦੀ ਡੀਟੇਲਿੰਗ ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਦੇਖ ਲਓ। ਹਜੇ ਤੇ ਇੱਥੇ ਸਾਰੇ ਉਹ ਕਵਰ ਵਗੈਰਾ ਪਏ ਹੋਏ ਆ, ਸਭ ਕੁਝ ਹਜੇ ਖੁੱਲਣਗੇ, ਇਹਦੇ 'ਚ ਕੱਪੜੇ ਵਗੈਰਾ ਆਉਣਗੇ।
ਔਰ ਇਹ ਲੈਦਰ ਹੈ, ਇਹ ਇਹ ਸਾਰਾ ਲੈਦਰ ਹੈ, this is leather.
ਹਾਂਜੀ ਹਾਂਜੀ, ਇਹ ਲੈਦਰ ਹੈ, It's all leather. ਇੱਥੇ ਉਹ ਕੱਪੜੇ ਰੱਖੇ ਜਾਣੇ ਜਿਹੜੇ ਮੈਂ ਪਾਣੇ ਆ। ਤੋ ਮੇਰੇ ਲਈ ਹੈ ਅਗੇਨ, ਤੁਸੀਂ ਤੁਹਾਨੂੰ ਹਰ ਚੀਜ਼ ਚੋਂ ਚੀਜ਼ ਆਏਗੀ ਕਿ ਮੈਂ ਆਪਣੇ ਰਹਿਣ ਵਾਸਤੇ ਬਣਾਇਆ।
ਹੂੰ
ਇਹ 'ਚ ਉਹ ਕੱਪੜੇ ਰਹਿਣੇ, ਉਹ ਕੱਪੜੇ ਇਹ 'ਚ ਲੱਗਣੇ ਜਿਹੜੇ ਮੈਂ ਪਾਣੇ ਆ, ਉਹਨਾਂ ਨੂੰ ਵੀ ਤੇ ਇੱਜ਼ਤ ਦੇਣੀ ਜ਼ਰੂਰੀ ਹੈ।
Quite expensive.
It's absolutely ultra luxurious, not expensive.
ਜੀ
ਇਹ ਸਾਡਾ ਗੈਸਟ ਰੂਮ ਹੈ। ਹੁਣ ਅਸੀਂ ਗੈਸਟ ਰੂਮ ਦੇ ਵਿੱਚ ਵੀ ਦਿਮਾਗ ਲਗਾਇਆ ਕਿ ਯਾਰ ਜਿਹੜੇ ਬੰਦੇ ਨੇ ਸਾਡੇ ਘਰੇ ਆ ਕਰਕੇ ਰਹਿਣਾ, ਉਹਦੇ ਕੋਲ ਵੀ ਸਪੇਸ਼ੀਅਸ ਜਗ੍ਹਾ ਹੋਣੀ ਚਾਹੀਦੀ ਹੈ।
ਜੀ। ਹੂੰ
ਇਹ ਸਾਡਾ ਆ ਗਿਆ ਜੀ ਅਨਦਰ ਬੈਡਰੂਮ। ਇਹਦੇ ਵਿੱਚ ਵੀ ਅਸੀਂ ਸੇਮ ਮਾਰਬਲ ਦੇ ਉੱਤੇ ਕੰਮ ਕੀਤਾ
ਬਹੁਤ ਫਾਈਨ ਕਾਰਪੇਟ ਹੈ।
ਜੀ।
ਅਗੇਨ ਕਰਟਨਸ ਬਹੁਤ ਇੰਪੋਰਟੈਂਟ ਹੁੰਦੇ ਹਨਾ ਘਰ ਦੇ।
ਯੈਸ, ਹਰ ਬੈਡਰੂਮ ਦੇ ਵਿੱਚ ਇਹ ਆਟੋਮੇਸ਼ਨ ਅਸੀਂ ਦਿੱਤੀ ਹੈ। ਹਰ ਬੈਡਰੂਮ ਤੋਂ ਹਿਲਸ ਵਿਊ ਹੈ।
ਇੱਥੇ ਵੀ ਹਿਲਸ ਵਿਊ ਹੈ।
ਹਰ ਬੈੱਡਰੂਮ ਦੇ ਨਾਲ ਬਾਲਕਨੀ, ਹਰ ਬੈੱਡਰੂਮ ਦੇ ਨਾਲ ਹਿਲਸ ਵਿਊ।
ਸੱਤ ਸਟਾਰ, ਪੰਜ ਸਟਾਰ ਦੀ ਫੀਲ ਹੈ। ਤੁਸੀਂ ਨਾਰਮਲੀ ਹੋਟਲਸ 'ਚ ਇਹ ਫੀਚਰ ਹੁੰਦਾ ਹੈ ਕਿ ਅਸੀਂ ਬੈੱਡ ਤੇ ਬੈਠੇ ਬੈਠੇ ਹੀ ਸੌਣ ਤੋਂ ਪਹਿਲਾਂ ਬੰਦ ਕਰਨੇ ਹੁੰਦੇ ਆ ਕਰਟਨਸ, ਤਾਂ ਅਸੀਂ ਉੱਥੋਂ ਕਰਦੇ ਹਾਂ।
ਕਰੈਕਟ। ਆਪਣੇ ਉਹ ਤੋਂ ਕਰੋ, ਇੱਥੋਂ ਹੀ ਤੁਹਾਡੀਆਂ ਲਾਈਟਸ ਕੰਟਰੋਲ ਹੋ ਰਹੀਆਂ, ਲਾਈਟਸ ਹੀ ਕੰਟਰੋਲ ਹੋ ਰਹੀਆਂ।
ਐਂਡ ਲਾਈਟਿੰਗ ਆਲਸੋ, ਲਾਈਟ ਸਾਰੀ ਕੰਟਰੋਲ।
ਕਿਹੜੇ ਮੂਡ ਦੀ ਲਾਈਟ ਜਗਾਣੀ ਹੈ ਤੁਸੀਂ, ਉਹਦੇ ਉੱਤੇ ਡਿਪੈਂਡ ਕਰਦਾ ਹੈ। ਤੁਹਾਡੇ ਮੂਡ ਦੇ ਹਿਸਾਬ ਦੇ ਨਾਲ lighting, everything is automated.
Again bathroom ਵੱਲ ਮੂਵ ਕਰਦੇ ਹਾਂ।
ਐਨੇ ਗੈਸਟ ਰੂਮ 'ਚ ਖੜੇ ਹਾਂ ਅਸੀਂ।
This is guest room,
This is guest room. ਇਹਦੇ ਵਿੱਚ ਵੀ ਅਸੀਂ automation, no compromise at all, ਕਿਉਂਕਿ ਗੈਸਟ ਨੇ ਜਦੋਂ ਆ ਕੇ ਰਹਿਣਾ ਹੈ ਤੇ ਮੇਰਾ ਗੈਸਟ ਵੀ ਤੇ ਮੇਰੇ ਘਰ ਦੀ ਤਾਰੀਫ ਕਰਕੇ ਜਾਵੇ।
no compromise.
ਇੱਦਾਂ ਕਿੱਦਾਂ ਹੋ ਜਾਏਗਾ ਕਿ ਮੇਰਾ ਗੈਸਟ ਆ ਗਿਆ ਤੇ ਮੇਰਾ ਗੈਸਟ ਜਿਹੜੇ ਰੂਮ 'ਚ ਰਿਹਾ ਉਹਦੀ ਤਾਰੀਫ ਨਾ ਹੋਵੇ?
ਹੂੰ ਅਗੇਨ ਬਾਥਰੂਮਸ ਉਹ ਸੇਮ ਮਾਰਬਲਸ, ਕੋਈ ਕੋਈ ਕੰਪਰੋਮਾਈਜ਼ ਨਹੀਂ ਹੈ, be it your master room.
ਮੈਨੂੰ ਤਾਂ ਮਨਜ਼ੂਰ ਨਹੀਂ। ਸੇਮ, ਕੋਈ ਕੰਪਰੋਮਾਈਜ਼ ਨਹੀਂ, ਕੋਈ ਐਡੀਸ਼ਨਲ Sink ਲਿਆ ਕੇ ਨਹੀਂ ਇੱਥੇ ਲਗਾਇਆ।
ਹੂੰ ਇਹ ਇਸ ਇਹੀ ਮਾਰਬਲ ਨੂੰ ਹੀ ਕੱਟ ਕੀਤਾ ਗਿਆ ਔਰ ਇਹ ਉਹਦੇ ਤੋਂ ਹੀ ਇਹਦਾ ਹੀ ਪਾਰਟ ਹੈ।
ਇਹ ਇਸੇ ਹੀ ਇਹਦਾ ਹੀ ਪਾਰਟ ਹੈ। ਹਾਂਜੀ ਹਾਂਜੀ, ਇਹਦਾ ਹੀ ਪਾਰਟ ਹੈ। Yes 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 yes,
And bathing area again.
absolutely. And ਸਾਰੀਆਂ ਜਿਹੜੀਆਂ ਇਕਵਿਪਮੈਂਟਸ ਹੈ, ਉਹ ਸਾਰੀਆਂ ਟੋਟੋ ਦੀਆਂ।
ਸੋ ਤੁਸੀਂ ਜਦੋਂ ਇਹ ਕਹਿੰਦੇ ਹੋ ਕਿ Ultra Luxury, ਉਹ ਉਹਦਾ ਮੀਨਿੰਗ ਡਿਫਾਈਨ ਕਰੋ ਸਾਨੂੰ। What is ultra luxury for you?
Whatever you can think of, you have it in your house. Premium it's today. Premium ਜਿਹੜੀ ਚੀਜ਼ ਹੁੰਦੀ ਹੈ, ਉਹ ਅੱਜ ਹੈ।
ਹੂੰ
ਮੈਨੂੰ ਅਲਟਰਾ ਲਗਜ਼ਰੀ, ਪ੍ਰੀਮੀਅਮ ਚਾਰ ਸਾਲ ਬਾਅਦ ਪ੍ਰੀਮੀਅਮ ਨਹੀਂ ਰਹੇਗਾ, ਆਊਟਡੇਟਡ ਹੋ ਜਾਏਗਾ।
ਜੀ
ਲਗਜ਼ਰੀ ਜਿਹੜੀ ਅੱਜ ਲਗਜ਼ਰੀ ਹੈ, ਉਹ ਚਾਰ ਸਾਲ ਬਾਅਦ ਵੀ ਪ੍ਰੀਮੀਅਮ ਹੋ ਜਾਏਗੀ, ਫਿਰ ਅਗਲੇ ਅੱਠ ਸਾਲ ਬਾਅਦ ਉਹ ਆਊਟਡੇਟਡ ਹੋ ਜਾਏਗੀ। ਅਲਟਰਾ ਲਗਜ਼ਰੀ ਇਹ ਦੋ ਡਿਕੇਡ ਤੱਕ ਕਿਤੇ ਨਹੀਂ ਚੱਲੇਗੀ।
ਹੂੰ ਇਹ ਰਹੇਗੀ ਔਰ ਇਹ ਜੀ
Vision, the vision, what you foresee, it's coming in the space of luxury. End ਕੋਈ ਨਹੀਂ ਹੈ, ਕੋਈ ਐਂਡ ਨਹੀਂ ਹੈ।
ਹੂੰ
ਤੁਸੀਂ ਆਪਣੇ ਘਰ ਦੇ ਵਿੱਚ ਪੰਜ ਹਜ਼ਾਰ ਰੁਪਏ ਸਕੁਅਰ ਫੀਟ ਤੋਂ ਲੈ ਕਰਕੇ ਲੱਖ ਰੁਪਏ ਸਕੁਅਰ ਫੀਟ ਤੱਕ ਇੰਟੀਰੀਅਰਸ ਕਰਾ ਸਕਦੇ ਹੋ। ਡਿਪੈਂਡ ਤੁਸੀਂ ਕਿੱਦਾਂ ਦਾ ਬਣਾਉਣਾ ਚਾਹੁੰਦੇ ਹੋ।
ਹੂੰ
ਕੋਈ ਅੰਤ ਨਹੀਂ ਹੈ ਪੈਸੇ ਲਾਉਣ ਦਾ, ਬਟ ਇੱਕ ਜਿਹੜਾ ਸਿੰਪਲ, ਸਵੀਟ, ਗ੍ਰੇਸ਼ੀਅਸ ਲਿਵਿੰਗ ਹੈ, ਉਹ ਇਹ ਤੋਂ ਉਹੀ Ultra Luxury ਹੈ। ਸਕੂਨ, ਸ਼ਾਂਤੀ, ਹਰ ਕਾਰਨਰ ਤੇ ਤੁਹਾਨੂੰ ਕੁਛ ਨਾ ਕੁਛ ਕ੍ਰੀਏਟੀਵਿਟੀ ਦਿਖੇ।
ਔਰ ਲਾਈਟਿੰਗ ਬਹੁਤ ਕਮਾਲ ਹੈ ਪੂਰੇ ਘਰ ਦੀ।
ਇੱਕ ਇੱਕ ਵਾਰਮ ਵਾਰਮਥ ਹੈ ਜਿਹੜੀ ਉਹ ਮਹਿਸੂਸ ਹੋ ਰਹੀ ਹੈ।
ਵਾਰਮਥ, ਵਾਰਮਥ, ਇਹ ਡਿਜ਼ਾਈਨ ਦਾ ਨਾਮ ਹੀ ਵਾਰਮਥ ਹੈ, ਕਿਉਂਕਿ ਇਹ ਜਿੰਨੀ ਲਾਈਟਿੰਗ ਤੁਸੀਂ ਦੇਖ ਰਹੇ ਹੋ, ਇੱਕ ਹੈ ਇੰਟੀਰੀਅਰ ਵਾਲੇ ਲਾਈਟਿੰਗ ਕਰਦੇ ਆ।
ਹੂੰ ਜੀ,
ਅਸੀਂ ਇਹਦਾ lighting consultant, lighting architect L D P ਕੀਤਾ।
ਓਕੇ
ਇਹ ਜਿਹੜੀ ਤੁਸੀਂ ਕਮਾਲ ਦੇਖ ਰਹੇ ਹੋ, ਇਹ ਫਰਨੀਚਰ ਦੀ ਫਰਨੀਚਰ ਤੇ ਫਰਨੀਚਰ ਦੀ ਨਹੀਂ ਹੈ। ਫਰਨੀਚਰ ਤੇ ਤੁਸੀਂ ਵੀ ਲੈ ਕੇ ਆ ਸਕਦੇ ਹੋ।
ਜੀ।
It's all about creativity ਕਿ lighting plays an very important role.
ਹੂੰ
Every corner is important. ਕਿਸ ਕਾਰਨਰ ਤੇ ਕੀ ਕੰਮ ਕਰਨਾ, ਉਹ ਚੰਗਾ ਆਰਕੀਟੈਕਟ ਦੱਸ ਸਕਦਾ ਕਿ ਜਿਹਨੂੰ ਆਪਣੀ ਰੈਪੂਟੇਸ਼ਨ ਦਾ ਫਰਕ ਪੈਂਦਾ ਹੈ।
So it is designed by whom? ਕਿਹਦੇ ਵੱਲੋਂ ਇਹ ਡਿਜ਼ਾਈਨ ਕੀਤਾ ਗਿਆ?
ਇਹ ਆਰੀਟ ਵੱਲੋਂ ਡਿਜ਼ਾਈਨ ਕੀਤਾ ਗਿਆ, ਤ੍ਰਿਪਤ ਗਿਰਧਰ ਜੀ ਵੱਲੋਂ। Then interiors being done by the H B A, lighting being done by the L D P and landscaping being done by the P L A. ਅਸੀਂ ਬਾਹਰ ਲਗਾਏ ਉਹਨਾਂ ਦੀ ਸਾਰੀ ਡੀਟੇਲਿੰਗ ਕਿ ਉਹਨਾਂ ਨੇ ਕੀ ਕੀ ਜ਼ਿੰਦਗੀ 'ਚ ਅਚੀਵਮੈਂਟ ਕੀਤੀ ਹੈ। ਇਹ ਤੁਹਾਡਾ ਮਾਸਟਰ ਬੈਡਰੂਮ ਟੂ ਆ ਗਿਆ। ਹੁਣ ਇੰਨਾ ਜਿਹੜਾ space, absolutely leather, wood with the very different leather, wood and lighting.
So this is all leather and wood.
Lighting ਤੁਸੀਂ ਆਪਣੇ ਮੂਡ ਦੇ ਹਿਸਾਬ ਦੇ ਨਾਲ ਚੇਂਜ ਕਰ ਸਕਦੇ ਹੋ। ਹੁਣ ਨਾਓ ਮੈਨੂੰ ਇੱਥੇ ਬੈਠ ਕੇ ਵੈਦਰ ਇੰਜੋਏ ਕਰਨਾ, ਮੈਨੂੰ ਕੁਝ ਕਿਤੇ ਬਾਹਰ ਨਹੀਂ ਜਾਣਾ ਆਪਣੇ। You have the balcony,
ਹੂੰ
ਗਿਆਰਾਂ ਸੌ ਪੰਜਾਹ ਫੁੱਟ ਦੀ ਰਨਿੰਗ ਬਾਲਕਨੀ ਹੈ।
ਜਿਹੜੀ ਇੰਜੋਏ ਕਰ ਸਕਦੇ ਹਾਂ। ਔਰ ਇੱਕ ਬਹੁਤ ਕਮਾਲ ਗੱਲ ਜੋ ਮੈਨੂੰ ਲੱਗ ਰਹੀ ਹੈ ਨਾ, ਜਿੱਥੇ ਜਿੰਨਾ ਜ਼ਰੂਰਤ ਹੈ, ਫੋਰ ਐਗਜ਼ਾਮਪਲ ਦਿਸ ਮਾਰਬਲ, ਉਨਾ ਹੀ ਯੂਜ਼ ਕੀਤਾ ਹੋਇਆ।
ਇੰਜੋਏ ਕਰ, ਰੈਪ ਅਰਾਊਂਡ,
ਤੁਸੀਂ ਤੁਹਾਨੂੰ ਤੁਹਾਡੀ ਅੱਖਾਂ ਨੂੰ ਇੰਨਾ ਸੂਦਿੰਗ ਲੱਗ ਰਿਹਾ ਇਹ ਬੈਡਰੂਮਸ, ਆਲ ਦਾ ਬੈਡਰੂਮਸ।
ਕੁਝ ਓਵਰ ਨਹੀਂ ਹੈ। ਤੁਸੀਂ
ਕੁਝ ਓਵਰ ਨਹੀਂ ਹੈ, ਸ਼ਿਮਰੀ ਨਹੀਂ ਹੈ। ਜੇ ਇੱਥੇ ਜ਼ਰੂਰਤ ਸੀ ਤਾਂ ਜਿੰਨਾ ਲੈਦਰ ਦੀ ਜ਼ਰੂਰਤ ਹੈ ਉਹ ਹੈ, ਔਰ ਟੌਪ ਕਲਾਸ, ਇਸ ਤੋਂ ਉੱਪਰ ਫਰਨੀਚਰ ਤੁਹਾਨੂੰ ਨਹੀਂ ਮਿਲੂਗਾ ਸ਼ਾਇਦ।
ਸੋ ਇੱਥੇ ਬੈਠ ਕਰਕੇ ਨਾ ਕੁਝ ਨਾ ਬੋਲੋ, ਸਿਰਫ feel the vibe.
Amazing vibe, ਇਹ ਇੱਥੇ ਆ ਕੇ ਹੀ ਮਹਿਸੂਸ ਹੋ ਸਕਦਾ ਹੈ। ਸੋ ਐਨੀਵਨ ਹੂਜ਼ ਵਾਚਿੰਗ, ਜੇ ਤੁਸੀਂ ਇਹ ਵਾਈਬ ਫੀਲ ਕਰਨੀ ਹੈ ਤਾਂ ਤੁਸੀਂ you must visit G B Realty Opus one.
<laughs>
ਤੁਸੀਂ ਇੱਥੇ ਆਓ, book your appointments, come here, ਫਿਰ ਤੁਸੀਂ ਆ ਕੇ ਫੀਲ ਕਰੋ ਇਹਨੂੰ ਕਿ ਕਿੰਨੀ ਕਮਾਲ ਦੀ ਵਾਈਬ ਹੈ।
This is the another, ਸਾਰੇ ਬੈਡਰੂਮਸ ਦੇ ਨਾਲ ਅਸੀਂ walk-in closet and washrooms.
So this is a four bedroom apartment, five bedroom,
This is a five bedroom property. This is five bedroom property which we are, ਹਾਂ, one for the servant.
five plus one for the servant,
ਹੁਣ ਜਿੰਨੇ ਪੰਜ ਬੈਡਰੂਮ ਦਾ ਲੈਣਾ ਹੈ, ਉਹਦੇ ਕੋਲ ਤਿੰਨ ਚਾਰ ਸਰਵੈਂਟ ਹੋਣੇ, ਸੋ ਉਹਨਾਂ ਵਾਸਤੇ ਸਪੇਸ਼ੀਅਸ ਉਹ ਜਗ੍ਹਾ ਹੈ।
ਔਰ ਬਹੁਤ ਸਪੇਸ਼ੀਅਸ ਵਾਸ਼ਰੂਮਸ ਨੇ।
ਇਹ ਤੁਹਾਡਾ ਫੈਮਿਲੀ ਰੂਮ ਹੈ, ਠੀਕ ਹੈ ਜੀ। ਹੁਣ ਇੱਥੇ ਵਾਲੀ ਸਕਰੀਨ ਦੇਖੋ, ਸਿਰਫ ਸਕਰੀਨ ਨੂੰ ਦੇਖੋ ਐਂਡ ਉਹਨੂੰ ਇੰਟੀਰੀਅਰਸ ਦੇ ਨਾਲ ਮਹਿਸੂਸ ਕਰੋ।
ਹੂੰ ਮੈਂ ਇੱਥੇ ਆਪਣਾ ਪੋਡਕਾਸਟ ਦੇਖ ਰਿਹਾ ਹਾਂ ਤਾਂ ਮੈਨੂੰ ਕਿੰਨਾ ਆਨੰਦ ਆਵੇ। Beautiful, it's amazing.
ਡ੍ਰੀਮ ਹਾਊਸ ਹੈ ਐਕਚੁਅਲੀ।
ਡਿਸੀਜਨ ਮੇਕਰਸ ਹਮੇਸ਼ਾ ਘਰ ਨੂੰ ਲੈ ਕਰਕੇ ਵਾਈਫਸ ਹੁੰਦੀਆਂ,
ਹੂੰ
ਮਦਰਸ ਹੁੰਦੀਆਂ, ਲੇਡੀਜ਼ ਹੁੰਦੀਆਂ, ਰਾਈਟ? ਸੋ ਇਹ ਜਿਹੜੀ ਜਗ੍ਹਾ ਜਦੋਂ ਕ੍ਰੀਏਟ ਕਰ ਰਹੇ ਸੀ ਨਾ, ਤਾਂ ਇਹ 'ਚ ਘਰ ਦੀਆਂ ਜਨਾਨੀਆਂ ਨੂੰ ਬੁਲਾਇਆ ਗਿਆ ਸੀ ਕਿ ਤੁਹਾਨੂੰ ਕਿੱਦਾਂ ਦੀ ਕਿਚਨ ਚਾਹੀਦੀ ਹੈ। ਤਾਂ ਕਾਫੀ ਚੀਜ਼ਾਂ ਚੇਂਜ ਕਰਾਈਆਂ। ਇੱਕ ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਹੈ ਨਾ, ਜਿਹੜੀ ਅਸੀਂ ਵੱਡੇ ਵੱਡੇ ਬੰਗਲਿਆਂ 'ਚ ਦੇਖਦੇ ਹਾਂ, that is two kitchens concept.
ਹੂੰ
Two kitchen concept ਕੀ ਹੈ ਕਿ ਜਦੋਂ ਅਸੀਂ ਬਾਹਰ ਦੇ ਮੁਲਕਾਂ 'ਚ ਰਹਿੰਦੇ ਹਾਂ, ਹਮੇਸ਼ਾ ਹੁੰਦਾ ਹੈ ਕਿ ਯਾਰ ਬਹੁਤ ਛੋਟੀਆਂ ਜਗ੍ਹਾ ਹੁੰਦੀਆਂ, ਘਰੇ ਤੜਕਾ ਲੱਗਾ, ਪੂਰੇ ਘਰ 'ਚ ਉਹਦੀ ਸਮੈਲ, ਗੇਟ ਤੋਂ ਪਤਾ ਲੱਗ ਜਾਂਦਾ ਅੱਜ ਜੀ ਸਾਗ ਦਾ ਤੜਕਾ ਲੱਗਦਾ ਪਿਆ ਕਿ ਕੀ ਬਣਦਾ ਪਿਆ, ਠੀਕ ਹੈ।
ਜੀ
ਸੋ ਇਹਨੂੰ ਦਿਮਾਗ 'ਚ ਰੱਖ ਕੇ ਬਾਹਰ ਅੱਜ ਨਵਾਂ ਕਨਸੈਪਟ ਕੀ ਹੈ, ਸਪਾਈਸ ਕਿਚਨ ਅਲੱਗ ਐਂਡ then ਤੁਹਾਡੀ ਡਰਾਈ ਕਿਚਨ ਅਲੱਗ।
ਜੀ
ਸੋ ਇਸ ਅਪਾਰਟਮੈਂਟ 'ਚ ਅਸੀਂ ਉਹੀ ਕੀਤਾ, that is ਉੱਥੇ ਤੁਹਾਡੇ ਸਪਾਈਸ ਕਿਚਨ ਆਏਗੀ, ਇਹ ਤੁਹਾਡੀ ਡਰਾਈ ਕਿਚਨ ਆਏਗੀ, ਸੋ that ਉੱਥੋਂ ਵੈਂਟੀਲੇਸ਼ਨ ਵੈਂਟੀਲੇਸ਼ਨ ਤਾਂ ਵੈਸੇ ਸਾਰੀ ਹੈ, ਮਤਲਬ ਪੁਆਇੰਟ ਵਨ ਪਰਸੈਂਟ ਵੀ ਜਿਹੜੀ ਉਹ ਸਪਾਈਸਿਸ ਦੀ ਉਹ ਹੈ, ਉਹ ਪੂਰੇ ਘਰ 'ਚ ਨਾ ਫੈਲੇ।
ਹੂੰ But the detailing is amazing, ਜਿਹੜਾ ਮਾਰਬਲ ਅਗੇਨ ਯੂਜ਼ ਕੀਤਾ ਗਿਆ। ਔਰ ਇਹ ਕਿਚਨ ਮੋਸਟ ਇੰਪੋਰਟੈਂਟ ਪਾਰਟ ਹੁੰਦਾ ਹੈ ਕਿਸੇ ਵੀ ਘਰ ਦਾ, ਕਿਉਂਕਿ ਮਾਡੂਲਰ ਕਿਚਨਸ ਦੀ ਜੋ ਵੈਰਾਈਟੀ ਅੱਜ ਅਸੀਂ ਉਹਦੀ ਡਿਸਕਸ਼ਨ ਹੁੰਦੀ ਹੈ, ਸਭ ਤੋਂ ਪਹਿਲੀ ਚੀਜ਼ ਇਹੀ ਹੈ ਘਰ ਬਣਨ ਤੇ ਕਿ ਕਿਚਨ ਡਿਸਕਸ ਕੀਤੀ ਜਾਂਦੀ ਹੈ, ਕਿਉਂਕਿ ਇਸੇ ਖਾਣੇ ਨੇ ਬਰਕਤ ਦੇਣੀ ਹੈ ਤੇ ਫਿਰ ਬੰਦੇ ਨੇ ਬੰਦਾ ਬਣਨਾ ਹੈ ਤੇ ਕੰਮ ਕਰਨਾ ਹੈ, ਘਰੋਂ ਨਿਕਲਣਾ ਹੈ ਤੇ ਮਾਂ ਨੇ ਇੱਥੇ ਖੜ ਕੇ ਰੋਟੀ ਬਣਾਉਣੀ ਹੈ। ਔਰ ਉਹਨਾਂ ਨੂੰ ਜੇ ਕੰਫਰਟ ਨਹੀਂ ਦੇ ਸਕੇ, ਫਿਰ ਇੰਨਾ ਪੈਸਾ ਲਾਇਆ ultra luxury the. So this is the comfort ਜਿੱਥੇ ਆ ਕੇ ਤੁਹਾਨੂੰ ਆਪ ਨੂੰ, ਜਦੋਂ ਤੁਸੀਂ ਘਰ ਆਓਗੇ ਨਾ, ਤੁਹਾਡਾ ਦਿਲ ਕਰੂਗਾ ਇੱਥੇ ਆ ਕੇ ਕਿ ਮੈਂ ਨਾਲ ਹੱਥ ਵਟਾਵਾਂ।
ਇਹ ਸਰਵੈਂਟ ਆ ਗਿਆ ਜੀ।
This is the domestic help room.
ਹਾਂਜੀ, ਹੁਣ ਇਹ ਤੁਸੀਂ ਡੋਮੈਸਟਿਕ ਹੈਲਪ ਦਾ ਵਾਸ਼ਰੂਮ ਵੀ ਚੈੱਕ ਕਰਨਾ ਜੀ।
ਔਰ ਇਹਦੀ ਵਾਰਡਰੋਬ।
ਉਹ ਦਿੱਤੀ ਜੀ ਨਾਲ।
So this is the domestic help wardrobe ਔਰ ਇਹ ਵਾਸ਼ਰੂਮ ਹੈ, ਸਪੇਸ਼ੀਅਸ ਔਰ ਮੋਰ ਲਾਈਕ ਕਿ ਜਿਸ ਤਰ੍ਹਾਂ ਲਗਜ਼ਰੀਅਸ। ਇਹ ਇਸ ਤਰ੍ਹਾਂ ਨਹੀਂ ਫੀਲ ਕਰਾਇਆ ਗਿਆ ਕਿ ਕਿਸੇ ਡੋਮੈਸਟਿਕ ਹੈਲਪ, ਤੂੰ ਪਰਿਵਾਰ ਦਾ ਮੈਂਬਰ ਹੀ ਹੈ, ਉਸ ਤਰ੍ਹਾਂ ਦਾ ਹੀ ਹੈ ਯੂ.
ਕਿ ਤੂੰ ਡੋਮੈਸਟਿਕ ਹੈਲਪ ਹੈ। ਅੱਜ ਦੋ ਪ੍ਰੈਸ ਵਾਲੇ ਸੀਗੇ ਮੀਡੀਆ ਹਾਊਸ ਤੋਂ, ਉਹ ਕਹਿੰਦੇ ਜੀ ਇਹਨਾਂ ਤੇ ਤੁਸੀਂ ਜਿਹੜੇ ਡੋਮੈਸਟਿਕ ਹੈਲਪ ਉਹਨਾਂ ਦੀ ਆਦਤਾਂ ਵਿਗਾੜ ਦੋਗੇ। ਮੈਂ ਕਿਹਾ ਜੀ ਵਧੀਆ ਜੀ, ਜੇ ਆਦਤਾਂ ਵਿਗੜਨਗੀਆਂ ਤਾਂ ਤੁਹਾਡੇ ਨਾਲ ਟਿਕੇ ਰਹਿਣਗੇ।
<laughs> ਸੋ ਇਹ ਗੇਟ ਹੈ ਡੋਮੈਸਟਿਕ ਹੈਲਪ ਦੇ।
ਇਹਨਾਂ ਦੀ ਗੇਟ ਹੈ, ਇਹਨਾਂ ਦੀ ਐਂਟਰੀ ਪਿੱਛੋਂ ਹੈ ਕਿ ਵੀ ਬਾਈ ਚਾਂਸ ਕੋਈ ਸਵਿਗੀ, ਜ਼ੋਮੈਟੋ ਕੋਈ ਵੀ ਆਂਦਾ, ਉਹਨਾਂ ਵਾਸਤੇ ਲਿਫਟ ਵੱਖਰੀ ਹੈ, they can not enter your premises.
Okay,
So ਆਪਣੀ ਡੋਮੈਸਟਿਕ ਹੈਲਪ, ਆਪਣੇ ਜਿਹੜੇ ਵਰਕਰ ਘਰੇ ਕੰਮ ਕਰ ਰਹੇ ਆ, ਉਹ ਉੱਥੋਂ ਲਿਆ ਕਰਕੇ ਇੱਥੋਂ ਐਂਟਰ ਕਰ ਰਹੇ ਆ।
ਉਹ ਉਹਨਾਂ ਲਈ ਇਹ ਗੇਟ ਹੈ, Different gate.
ਕਰੈਕਟ। ਤੁਸੀਂ ਉਹਨਾਂ ਨੂੰ ਬਾਹਰ ਦਾ ਐਕਸੈਸ ਨਹੀਂ ਦੇਣਾ ਚਾਹੁੰਦੇ, ਉਹ ਕਿਚਨ ਚ ਆਉਣ, ਆਪਣਾ ਕੰਮ ਕਰਨ ਐਂਡ ਆਪਣੇ ਏਰੀਆ 'ਚ ਰਹਿਣ।
ਔਰ ਇਹ ਗੇਟ,
ਭਾਜੀ, this the washing area.
ਓਕੇ,
ਕਿ ਤੁਸੀਂ ਕੱਪੜੇ ਵੀ ਧੋਣੇ ਆ ਨਾ ਕਿਤੇ, ਉਹ ਬਿਲਕੁਲ ਬਾਹਰ ਕਰ, ਬਿਲਕੁਲ ਬਾਹਰ ਕਰਤਾ।
ਹੂੰ ਬਿਲਕੁਲ ਇੱਧਰ ਹੈ। So this is amazing. Ultra luxury ਨੂੰ ਡਿਫਾਈਨ ਕਰ ਰਹੇ ਹਾਂ ਅਸੀਂ, and this is my first sample flat tour ਔਰ I am proud to shoot this one ਭਾਜੀ।
ਓ nice ਨਾਈਸ।
ਮੈਨੂੰ ਇਹ ਖੁਸ਼ੀ ਹੈ ਕਿ ਮੈਂ ਪਹਿਲਾ ਜਦੋਂ ਸ਼ੂਟ ਕੀਤਾ ਤਾਂ ਉਹ ਇਹੀ ਕੀਤਾ, Opus one, the best best in the business.
ਪਹਿਲਾ ਪਹਿਲਾ ਘੈਂਟ ਪ੍ਰੋਜੈਕਟ ਕੀਤਾ
So G B ਭਾਜੀ, ਤੁਹਾਡੇ ਲਈ ਇਹ ਪ੍ਰੋਜੈਕਟ ਕੀ ਮਾਇਨੇ ਰੱਖਦਾ ਹੈ? ਇੱਕ ਇੱਕ ਬਿਜ਼ਨਸਮੈਨ ਪੁਆਇੰਟ ਆਫ View ਤੋਂ ਨਹੀਂ, ਇੱਕ ਅਸੀਂ ਉਸ ਦਿਨ ਵੀ ਗੱਲ ਕਰ ਰਹੇ ਸੀਗੇ ਕਿ ਤੁਸੀਂ ਮੈਨੂੰ ਪੁੱਛਿਆ ਕਿ ਮੇਰੇ ਲਈ ਰੀਅਲ ਐਸਟੇਟ ਕੀ ਹੈ, ਤਾਂ ਮੈਂ ਤੁਹਾਨੂੰ ਕਿਹਾ ਕਿ ਬਿਲਡਿੰਗਸ ਹੈ, ਘਰ ਹੈ।
ਮੇਰੇ ਲਈ।
ਤੁਸੀਂ ਕਿਹਾ ਕਿ ਤੁਹਾਡੇ ਲਈ ਰਿਸਪੌਂਸਿਬਿਲਿਟੀ ਹੈ। ਹੁਣ ਜਦੋਂ ਇਹ ਬਣ ਗਿਆ ਔਰ ਇਸ ਤਰ੍ਹਾਂ ਦਾ ਹੀ ਬਣਨਾ ਹੈ, ਉਦੋਂ ਤੁਹਾਡੇ ਲਈ ਇਹ ਕੀ ਮਾਇਨੇ ਰੱਖਦਾ ਹੈ?
ਮੇਰੇ ਲਈ ਇਹ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ। And Opus One, being businessman, being human being, being human ਜਾਂ ਉਹ ਇਨਸਾਨ ਜਿਹਦੇ ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਮੇਰੇ ਲਈ ਇਹ ਇੱਕ ਸਟੇਟਮੈਂਟ ਹੈ। ਇਹ ਇਸ ਤਰੀਕੇ ਦੇ ਨਾਲ ਹੀ ਡਿਲੀਵਰ ਹੋਣਾ, without any without any cutting the corners, without any compromises. Yes, there will be lot of sacrifices, but ਉਹ ਚਾਰ ਸਾਲ ਬਾਅਦ ਜਦੋਂ ਇਹ ਡਿਲੀਵਰ ਹੋਏਗਾ, ਹੁਣ ਤੇ ਚਾਰ ਸਾਲ ਦੀ ਜਰਨੀ ਸ਼ੁਰੂ ਹੋ ਗਈ ਹੈ, ਹੁਣ ਤੇ ਦਸੰਬਰ ਦੋ ਹਜ਼ਾਰ ਉਨੱਤੀ ਆ ਸਾਹਮਣੇ ਦਿਸਦੀ ਹੈ। ਓਪਸ ਵਨ is ਜਿਵੇਂ ਆਪਣਾ ਜਵਾਕ ਵੱਡਾ ਕਰੀਦਾ ਨਾ, ਮੈਂ ਉਵੇਂ ਕਰ ਰਿਹਾ ਇਹਨੂੰ, ਔਰ ਇਹ ਜਵਾਕ ਬਹੁਤ ਹੋਣਹਾਰ ਨਿਕਲੇਗਾ।
ਤੁਸੀਂ ਅੱਜ ਦੋ ਗੱਲਾਂ ਦੋ ਗੱਲਾਂ ਕਹੀਆਂ ਪ੍ਰੈਸ ਕਾਨਫਰੰਸ 'ਚ। ਇੱਕ ਅੱਜ ਕਿਹਾ ਕਿ ਡਿਸਕਾਊਂਟ ਨਾ ਮੰਗਿਓ, ਉਹ ਕਿਉਂ?
ਮੈਂ ਤੁਹਾਡੇ ਨਾਲ ਹੀ ਪੋਡਕਾਸਟ ਦੇ ਵਿੱਚ ਇਹ ਗੱਲ ਕਹੀ ਸੀ। ਤੁਹਾਡਾ ਸਵਾਲ ਸੀਗਾ ਕਿ ਇਨਵੈਸਟਰ, ਬਾਇਰ, ਹੋਮ ਬਾਇਰ ਕੀ ਗਲਤੀ ਕਰਦੇ ਆ ਰੀਅਲ ਐਸਟੇਟ 'ਚ? ਮੈਂ ਕਿਹਾ ਜੀ, ਕਾਮਨ ਗਲਤੀ ਕਰਦੇ ਡਿਸਕਾਊਂਟ ਮੰਗ ਕੇ। ਕਿਉਂ? ਮੈਂ ਲਾਈਵ ਐਗਜ਼ਾਮਪਲ ਦੇਣਾ। ਅਸੀਂ ਲੈਟਸ ਸੇ ਇੱਧਰ ਆ ਜਾਈਏ, ਅਸੀਂ ਕਹਿੰਦੇ ਆ ਜੀ ਕਿ ਤੁਹਾਨੂੰ ਇਹ ਵਾਲੀ ਚੀਜ਼ ਅਸੀਂ ਦੇਣੀ ਹੈ, ਠੀਕ ਹੈ, ਇਹ ਇਸੇ ਤਰੀਕੇ ਤੁਹਾਨੂੰ ਫਿਨਿਸ਼ ਕਰਕੇ ਦੇਣੀ ਹੈ।
ਹੂੰ
ਅੱਜ ਇਹਦਾ ਰੇਟ ਹੈ ਜੀ ਇਹ ਚਾਰ ਕਰੋੜ ਦਾ ਫੋਰ ਐਗਜ਼ਾਮਪਲ ਫਲੈਟ ਹੈ। ਤੁਸੀਂ ਕਹਿੰਦੇ ਹੋ ਨਹੀਂ ਭਾਈ ਸਾਹਿਬ, ਮੈਂ ਲੈਣਾ, ਤੇ ਮੈਂ ਬਹੁਤ ਪੈਸਿਆਂ ਦੀ ਨੀਡ 'ਚ ਆ। ਮੈਂ ਕਹੂੰਗਾ ਦੱਸੋ ਮੱਕੜ ਸਾਹਿਬ ਨੂੰ, ਯਾਰ ਮੈਂ ਪੰਜਾਹ ਲੱਖ ਘੱਟ ਦੇਣਾ, ਚਲੋ ਯਾਰ ਦਿਓ। ਹੁਣ ਤੁਸੀਂ ਮੈਨੂੰ ਦੱਸ ਦਿਓ ਕਿ ਮੈਂ ਤੁਹਾਨੂੰ ਇਹੀ ਦੇਵਾਂਗਾ ਕਿ ਚਾਰ ਸਾਲ ਬਾਅਦ ਇੱਥੇ ਟਾਈਲਾਂ ਲਾ ਦਾਂਗਾ?
ਸਨਮਾਈਕਾ ਵੀ ਲੱਗ ਸਕਦਾ ਇੱਥੇ।
ਲਗਜ਼ਰੀ, Ultra Luxury, ਉੱਥੇ ਅਸੀਂ ਕਦੀ ਡਿਸਕਾਊਂਟ ਨਹੀਂ ਮੰਗਦੇ, ਕੰਪਰੋਮਾਈਜ਼ ਨਹੀਂ ਕਰਦੇ।
ਹੂੰ ਹੂੰ
ਔਰ ਜਿਹੜੀ ਜਿਹੜੀ ਚੀਜ਼ ਅਸੀਂ ਆਪਣੇ ਆਪ ਨੂੰ ਥਾਪੜੀ ਦੀ ਨਾ, ਤੇਰਾ ਵੀਰ ਡਿਸਕਾਊਂਟਡ ਪ੍ਰਾਈਸ ਤੇ ਲੈ ਕੇ ਆਇਆ, ਉਹੀ ਇਨਵੈਸਟਮੈਂਟ ਤੁਹਾਨੂੰ ਸਭ ਤੋਂ ਜ਼ਿਆਦਾ ਕੋਸਟਲੀ ਫਿਊਚਰ ਦੇ ਵਿੱਚੋਂ ਕਰਦੀ ਹੈ।
ਹੂੰ ਬਿਲਕੁਲ।
ਹਾਂ, ਤੁਸੀਂ ਬੰਦਾ ਲੱਭ ਲਿਆ, ਕੋਈ ਰਹਿਣ ਰੂਣ ਦਾ ਮਤਲਬ ਨਹੀਂ ਕਿ ਤੁਸੀਂ ਅੱਜ ਕਿਸੇ ਨੂੰ ਪੈਸਿਆਂ ਦੀ ਲੋੜ ਹੈ, ਉਹਦੇ ਪੈਸਿਆਂ ਦੀ ਲੋੜ ਦਾ ਫਾਇਦਾ ਚੱਕਿਆ ਤੇ ਆਪਣੇ ਪੈਸੇ ਬਣਾਏ, ਸਿਨੈਰੀਓ ਅਲੱਗ ਹੈ।
ਹੂੰ
ਬਟ ਪੈਸਿਆਂ ਦੀ ਲੋੜ ਨਹੀਂ ਹੈ, ਤੁਸੀਂ ਲੋੜ ਦਾ ਫਾਇਦਾ ਲਿੱਤਾ, ਬਟ ਤੁਸੀਂ ਆਪਣੇ ਰਹਿਣ ਵਾਸਤੇ ਘਰ ਲੈ ਰਹੇ ਹੋ, ਉੱਥੇ ਕੰਪਰੋਮਾਈਜ਼ਸ ਹੋਣੇ ਆ। ਇੱਥੇ ਹੀ ਉਹ ਮੁੰਡੇ ਦੀ ਗੱਲ ਯਾਦ ਆਉਂਦੀ ਹੈ ਕਿ ਕੁੜੀ ਵਹਾਣ ਵਾਲੀ ਹੋਰ ਤੇ ਵਿਆਹੁਣ ਵਾਲੀ ਹੋਰ।
ਹੂੰ
ਠੀਕ ਹੈ? ਸੋ ਇਸ ਕਰਕੇ ਜਿਹੜੀ ਚੀਜ਼ ਅਸੀਂ ਦੇਖ ਰਹੇ ਹਾਂ, ਇਹ ਸਾਫ਼ ਕਹਿ ਲਓ, ਇਹ 'ਚ ਕੀ ਕੀ ਮਿਲੂਗਾ ਲਿਖ ਕੇ ਦੇ ਦਿਓ ਔਰ ਐਜ਼ it is ਚਾਹੀਦਾ, ਕੋਈ ਡਿਸਕਾਊਂਟ ਨਹੀਂ। You will never go wrong. ਤੁਸੀਂ ਹੀ ਹੋ ਜਿਨ੍ਹਾਂ ਨੇ ਪ੍ਰੋਜੈਕਟ ਨੂੰ ਸਿਰੇ ਲਾਉਣਾ, ਤੁਸੀਂ ਹੀ ਹੋ ਜਿਨ੍ਹਾਂ ਨੇ ਪ੍ਰੋਜੈਕਟ 'ਚ ਕੀ ਕੀ ਕੰਪਰੋਮਾਈਜ਼ਸ ਹੋਣਗੇ, ਅੱਜ ਉਹਦਾ ਨੀਂਹ ਪੱਥਰ ਰੱਖ ਦੇਣਾ।
ਹੂੰ
ਬੜੀ ਸਿੰਪਲ ਜਿਹੀ ਚੀਜ਼ ਹੈ। ਤੁਸੀਂ ਗੁੱਚੀ, ਬਰਬਰੀ, ਲੂਈ ਵਿਟੌਨ ਜਾ ਕੇ ਡਿਸਕਾਊਂਟ ਦੀ ਗੱਲ ਕਰਦੇ ਹੋ?
ਨੈਵਰ। ਫਸਟ ਕਾਪੀ ਵਾਲੇ ਤੇ ਕਰ ਦਿੰਨੇ ਆ।
ਤੁਸੀਂ ਉੱਥੇ ਪੈਸੇ ਵੀ ਨਹੀਂ ਦਿੰਦੇ ਮੱਕੜ ਸਾਹਿਬ, ਉਹਨੂੰ ਡਰਾ ਦਿੰਦੇ ਹੋ ਕਿ ਇਹ ਤੇਰੀ ਫਸਟ ਕਾਪੀ ਉਹ ਚਲਾਵਾਂ।
ਹੂੰ ਨਹੀਂ, ਅਸੀਂ ਉਹ ਨਹੀਂ ਕੰਮ ਕਰਦੇ, ਤਾਂ ਹੀ ਅੱਜ ਅਸੀਂ ਇੱਥੇ ਖੜੇ ਹਾਂ। So don't go for first copy, buy original. Always pay G S T, always pay your taxes.
Absolutely, absolutely.
So thank you so much, uh, Patti Saab.
Thank you ਜੀ, thank you,
It's a pleasure to see you and it's a pleasure to be here.
thank you, thank you.
Uh, ਅਸੀਂ ਵੀ ਇਹ ਸਾਡੇ ਵਾਸਤੇ ਵੀ ਅੱਜ ਨਵੀਂ ਸ਼ੁਰੂਆਤ ਹੈ ਕਿ this is my first flat tour ਜੀ।
So thank you. ਮੈਂ ਸਾਰੇ viewers ਨੂੰ, ਹਾਂ, ਸਾਰੇ ਵਿਊਅਰਸ ਨੂੰ ਔਰ ਤੁਹਾਨੂੰ ਇਹੀ ਕਹੂੰਗਾ, ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਘਰ ਇੱਕੋ ਵਾਰੀ ਬਣਦਾ ਔਰ ਘਰ ਹਮੇਸ਼ਾ ਸ਼ੌਂਕ ਨਾਲ ਬਣਾਓ, ਕਿਉਂਕਿ ਘਰ ਉਹ ਚੀਜ਼ ਹੈ ਜਿੱਥੇ ਸਕੂਨ ਮਿਲਦਾ ਐਂਡ ਉੱਥੇ ਕੋਈ ਵੀ ਕੰਪਰੋਮਾਈਜ਼ ਨਹੀਂ ਕਰਨੇ ਚਾਹੀਦੇ। That's it.
So if you want to feel ultra luxury, please do visit G B Realty office in New Chandigarh. Thank you so much.